ਗਰਮੀ ਤੋਂ ਉਪਾਅ ਕੀਤੇ ਨੇ, ਏਸੀ ਲਵਾ ਲਏ, ਪੱਖੇ ਚਲਾ ਲਏ, ਉਪਾਅ ਕਰਦੇ ਹਨ। ਇਹ ਤਾਂ ਕੋਈ ਉਪਾਅ ਨਹੀਂ ਹੋ ਸਕਦਾ ਪਰਮੇਸ਼ਰ ਤੋਂ, ਕੋਈ ਨਹੀਂ ਉਪਾਅ ਹੋ ਸਕਦਾ। ਕਛੂ ਨਾ ਹੋ ਤਾਂ ਉਪਾਅ। ਫਿਰ ਕੀ ਕਿਹਾ? ਕਹਿੰਦੇ ਬਲ ਹੋਆ ਬੰਧਨ ਛੁੱਟੇ, ਆ ਫਿਰ ਅਤੁੱਲ ਬਲ ਹੋ ਜਾਊਗਾ। ਜਿੱਦਣ ਬਲ ਹੋ ਗਿਆ ਬੰਧਨ ਛੁੱਟ ਜਾਣਗੇ। ਬੁੱਧ ਬਲ ਪੈਦਾ ਕਰੋ, ਫਿਰ ਏਕਤਾ ਪੈਦਾ ਕਰੋ ਚਿੱਤਰ ਬੰਦੀ। ਜਿੱਦਣ ਏਕਤਾ ਹੋ ਗਈ, ਜੇ ਸਾਰਾ ਮੁਲਕ ਇੱਕ ਜਗ੍ਹਾ ਮੁੱਠੀ 'ਚ ਹੋਵੇ, ਜਿਹੜਾ ਮੁਲਕ ਇੱਕ ਜਗ੍ਹਾ ਇੱਕ ਮੁੱਠੀ ਵਾਂਗੂ ਹੈ, ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇਸਰਾਈਲ ਹੈ, ਇੰਨਾ ਕੁ ਮੁਲਕ ਹੈ, ਵਕਤ ਪਾਇਆ ਪਿਆ। ਏਕਤਾ ਹੈ, ਏਕਤਾ ਸ਼ਕਤੀ ਹੈ। ਬਲ ਹੋਆ ਫਿਰ ਬਲ ਹੋ ਜਾਊਗਾ, ਬੰਧਨ ਛੁੱਟੇ, ਬੰਧਨ ਛੁੱਟ ਜਾਣਗੇ। ਉਹ ਅਤੁੱਲ ਬਲ ਹੈ, ਉਹ ਗੱਲ ਹੈ। ਸਭ ਕੁਝ ਹੋ ਤਾਂ ਪਾਏ, ਸਾਰਾ ਉਪਾਅ ਹੋ ਜੂ, ਪਰ ਉਪਾਅ ਕਿਵੇਂ ਹੋਊਗਾ? ਏਕਤਾ 'ਚ ਹੋਊਗਾ ਉਪਾਅ। ਏਕਤਾ ਦੇ ਬਿਨਾਂ ਉਪਾਅ ਨਹੀਂ ਹੈ। ਏਕਤਾ ਆਪਣੀ ਮਰਜ਼ੀ ਨਾਲ ਨਹੀਂ ਹੁੰਦੀ, ਆਪਣੀ ਮਰਜ਼ੀ ਛੱਡ ਕੇ ਏਕਤਾ ਹੁੰਦੀ ਹੈ। ਏਕਤਾ 'ਚ ਸਭ ਦੀ ਮਰਜ਼ੀ, ਸਭ ਦੀ ਮਰਜ਼ੀ 'ਚ ਪਰਮੇਸ਼ਰ ਦੀ ਮਰਜ਼ੀ ਹੈ। ਜਿੱਥੇ ਪਰਮੇਸ਼ਰ ਦੀ ਮਰਜ਼ੀ ਸਭ ਦੀ ਮਰਜ਼ੀ ਹੈ, ਸਭ ਦੀ ਮਰਜ਼ੀ 'ਚ ਪਰਮੇਸ਼ਰ ਦੀ ਮਰਜ਼ੀ ਹੈ। ਜਿੱਥੇ ਸਭ ਦੀ ਮਰਜ਼ੀ ਇੱਕ ਥਾਂ ਹੋਣੀ ਹੈ, ਉੱਥੇ ਪਰਮੇਸ਼ਰ ਦੀ ਮਰਜ਼ੀ ਹੈ, ਸਭ ਦੇ ਅੰਦਰ ਹੈ ਉਹ। ਆਪਣੀ ਆਪਣੀ ਮਰਜ਼ੀ 'ਚ ਪਰਮੇਸ਼ਰ ਦੀ ਮਰਜ਼ੀ ਨਹੀਂ ਹੁੰਦੀ। ਜਿੱਥੇ ਆਪਣੀ ਆਪਣੀ ਮਰਜ਼ੀ ਹੈ, ਉੱਥੇ ਏਕਤਾ ਨਹੀਂ ਹੋ ਸਕਦੀ, ਕਿਸੇ 'ਚ ਵੀ ਨਹੀਂ ਹੋ ਸਕਦੀ। ਜਿੱਥੇ ਆਪਣੀ ਆਪਣੀ ਮੱਤ ਹੈ, ਏਕਤਾ ਨਹੀਂ ਹੋ ਸਕਦੀ। ਜੇ ਹੁਕਮ ਦੇ ਵਿੱਚ ਭਾਣੇ ਸਾਰੇ ਚੱਲਣ, ਏਕਤਾ ਹੋ ਸਕਦੀ ਹੈ, ਸਾਰੀ ਵਰਲਡ ਦੀ ਹੋ ਸਕਦੀ ਹੈ, ਕੋਈ ਝਗੜਾ ਹੀ ਨਹੀਂ। ਇਹ ਤਾਂ ਇਹ ਤਾਂ ਪਹਿਲਾਂ ਵੀ ਜਵਾਹਰ ਲਾਲ ਵੀ ਕਹਿੰਦਾ ਸੀ ਝਗੜਾ ਨਹੀਂ, ਪਰ ਉਹਨੇ ਦੱਸਿਆ ਨਹੀਂ ਵੀ ਕਿਵੇਂ ਹੋਊ। ਉਹਨੂੰ ਕਿਹੜਾ ਪਤਾ ਸੀ, ਉਹਨੂੰ ਧਰਮ ਦਾ ਕੀ ਗਿਆਨ ਸੀ? ਦੱਸਿਆ ਨਹੀਂ ਵੀ ਐਂ ਏਕਤਾ ਹੋਊਗੀ ਇਹਨਾਂ ਨੂੰ। ਮਹਾਤਮਾ ਗਾਂਧੀ ਨੇ ਦੱਸਿਆ ਨਾ, ਉਹਨਾਂ ਨੂੰ ਕਿਹੜਾ ਧਰਮ ਦਾ, ਉਹ ਤਾਂ ਧਰਮ ਨੂੰ ਮੰਨਦੇ ਹੀ ਨਹੀਂ ਸੀ, ਧਰਮ ਦੇ ਵਿਰੋਧੀ ਸੀ ਉਹ ਤਾਂ। ਇਹ ਤਾਂ ਇਹ ਜਿਹੜੇ ਵਕੀਲ ਹੁੰਦੇ ਨੇ, ਆ ਪੜ੍ਹ ਲੈਂਦੇ ਨੇ ਵਿਦਵਾਨ ਨੂੰ, ਇਹ ਧਰਮ ਦੇ ਵਿਰੋਧੀ ਹੁੰਦੇ ਨੇ। ਇਹ ਤਾਂ ਕਹਿੰਦੇ ਜੋ ਸਾਨੂੰ ਅਗਲਾ ਕਿਸੇ ਨੂੰ ਹੈ ਹੀ ਨਹੀਂ। ਥੋੜੀ ਬੁੱਧੀ ਵਾਲੇ ਹੁੰਦੇ ਨੇ, ਹੰਕਾਰ ਹੋ ਜਾਂਦਾ। ਇਹ ਤਾਂ ਇਹ ਥੋੜੇ ਗਿਆਨ ਦਾ ਹੰਕਾਰ ਹੋ ਜਾਂਦਾ, ਭੁਲੇਖਾ ਹੋ ਜਾਂਦਾ। china 'ਚ ਏਕਤਾ ਕਾਹਤੇ ਹੈ? ਉੱਥੇ ਇੱਕੋ ਦੂਜੀ ਦੂਜੀ ਧਿਰ ਨਹੀਂ ਪੈਦਾ ਹੋਣ ਦਿੱਤੀ ਉਹਨੂੰ। ਆ ਜਿਹੜੀ ਆ ਨਾ ਬੋਲਣ ਦੀ ਕਹਿੰਦੇ ਨੇ ਆਜ਼ਾਦੀ, ਇਹ ਏਕਤਾ ਨਹੀਂ ਪੈਦਾ ਹੋਣ ਦਿੰਦੀ ਕਦੇ ਵੀ। ਇਹ ਰਾਖਸ਼ ਬਿਰਤੀ ਦੀ ਗੱਲ ਹੈ, ਬੋਲ ਬੋਲਣ ਦੀ ਆਜ਼ਾਦੀ ਹੈ ਜਿਹੜੀ, ਤੇ ਰਾਖਸ਼ ਬਿਰਤੀ ਦੀ ਹੈ। ਇਹ ਬੋਲਤੀ ਬੰਦ ਕਰਦਾ ਮਨ ਦੀ, ਗੁਰਬਾਣੀ ਮਨ ਦੀ ਬੋਲਤੀ ਬੰਦ ਕਰਦੀ ਹੈ।
ਬੋਲੋ ਤਾਂ ਅਕਲ ਦੀ ਗੱਲ ਬੋਲੋ, ਨਹੀਂ ਚੁੱਪ ਰਹੋ। ਜਸਟੀਫਾਈ ਕਰੋ ਜੋ ਬੋਲਦੇ ਹੋ ਵੀ ਠੀਕ ਹੈ ਤੁਹਾਡੀ ਗੱਲ। ਕੁਝ ਵੀ ਬੋਲਣਾ ਜਿਹੜਾ ਕੋਈ ਕੁਝ ਵੀ ਬੋਲਦੇ ਹੋ ਆਜ਼ਾਦੀ ਹੈ, ਇਹ ਗਲਤ ਹੈ। ਇਹ ਤਾਂ ਇਹ ਤਾਂ ਸਾਰੀ ਸ਼ਰਾਰਤ ਦਾ ਘਰ ਹੈ, ਇਹ ਝਗੜੇ ਦਾ ਘਰ। ਇਹ ਵਿਦਵਾਨਾਂ ਦੇ ਦਿਮਾਗ ਦੀ ਗੱਲ ਹੈ ਬੋਲਣ ਦੀ ਆਜ਼ਾਦੀ। ਬੋਲਣ ਦੀ ਆਜ਼ਾਦੀ ਕਿਵੇਂ ਹੋ ਜੂਗੀ? ਤੂੰ ਸੁਪਰੀਮ ਕੋਰਟ ਦੇ ਤਰ੍ਹਾਂ ਜਾ ਕੇ ਗਾਲਾਂ ਕੱਢਣ ਲੱਗ ਜਾ, ਉਹਨੂੰ ਬੋਲਣ ਦੀ ਆਜ਼ਾਦੀ ਹੈ ਸਾਨੂੰ। ਇਹ ਵੀ ਤਾਂ ਆਜ਼ਾਦੀ 'ਚ ਮੂਰਖ ਤੋਂ ਜ਼ਿਆਦਾ ਆਜ਼ਾਦੀ ਭਾਲ ਲੂਗਾ। ਕੋਰਟ ਦੇ ਖਿਲਾਫ ਕਿਉਂ ਨਹੀਂ ਕੋਈ ਬੋਲ ਸਕਦਾ? ਉੱਥੇ ਆਜ਼ਾਦੀ ਕਿੱਥੇ ਗਈ? ਆਜ਼ਾਦੀ ਕਿੱਥੇ ਗਈ? ਨਹੀਂ ਬੋਲ ਸਕਦਾ ਕੋਈ ਕੋਰਟ ਦੇ ਖਿਲਾਫ, ਕੰਡੈਮ ਆਫ ਕੋਰਟ ਲੱਗ ਜਾਂਦਾ। ਆਜ਼ਾਦੀ ਕਿਸੇ ਹੱਦ ਤੱਕ ਹੈ। ਆਜ਼ਾਦੀ ਇਨਸਾਫ ਦੇ ਦਾਇਰੇ 'ਚ, ਹੱਕ ਇਨਸਾਫ ਦੇ ਦਾਇਰੇ 'ਚ ਆਜ਼ਾਦੀ ਹੈ। ਸ਼ਰਾਰਤ ਜਿੱਥੇ ਪੈਦਾ ਕਰਨੀ ਉੱਥੇ ਆਜ਼ਾਦੀ ਨਹੀਂ ਹੈ। ਸ਼ਰਾਰਤ ਵਾਸਤੇ ਕੋਈ ਆਜ਼ਾਦੀ ਨਹੀਂ। ਕਲੇਸ਼ ਪੈਦਾ ਕਰਨ ਵਾਲੇ, ਜਿਹੜੀ ਗੱਲ ਨਾਲ ਕਲੇਸ਼ ਪੈਦਾ ਹੁੰਦਾ ਉਹ ਤੇ ਸਖਤੀ ਹੋਣੀ ਚਾਹੀਦੀ ਹੈ। ਜੇ ਇਹ ਕਾਨੂੰਨ ਬਣ ਜਾਣਗੇ ਫਿਰ ਅਮਨ। ਰਾਜਿਆਂ ਦੇ ਰਾਜ 'ਚ ਕਾਨੂੰਨ ਹੁੰਦੇ ਸੀ। ਰਾਜਿਆਂ ਦੇ ਰਾਜ 'ਚ ਇੱਕ ਧਿਰ ਸਾਰੀ ਨੂੰ ਕੈਦ ਹੋ ਜਾਂਦੀ ਸੀ ਜਿਹੜੀ ਝੂਠੀ ਹੈ। ਗਵਾਹ ਵੀ ਕੈਦ, ਵਕੀਲ ਵੀ ਕੈਦ, ਇੱਕ ਧਿਰ ਕੈਦ, ਇੱਕ ਧਿਰ ਉਹ ਕੇਸ ਨਹੀਂ ਸੀ ਜਾਂਦੇ। ਹੁਣ ਕੀ ਹੈ? ਸਾਰੇ ਦਾ ਸ਼ਰਾਰਤੀ ਨੇ। ਸ਼ਰਾਰਤੀ ਹੈ ਕੌਣ ਨੇ? ਵਿਦਵਾਨ ਨੇ ਆਪਣੇ ਆਪਣੇ ਤਰੀਕੇ ਨਾਲ ਲੋਕਾਂ ਦੀ ਜੇਬਾਂ 'ਚੋਂ ਪੈਸੇ ਖੋਈ ਜਾਂਦੇ ਨੇ। ਉਹ ਇਹਨਾਂ ਨੇ ਕਰਨਾ ਇਨਸਾਫ। ਹਾਂਜੀ,
ਦਾਨਵੀ ਪ੍ਰਕਰਖਣੀ ਸਰਵ
ਦਾਨਵੀ ਪਰਕਰਖਣੀ, ਜਿਹੜੇ ਦਾਨਵ ਨੇ ਨਾ, ਇਹਨਾਂ ਨੂੰ ਭਗਾ ਭਗਾ ਦੂਰ ਮਾਰਦੀ ਹੈ, ਆਪਣੇ ਨੇੜੇ ਨਹੀਂ ਆਉਣ ਦਿੰਦੀ। ਦਾਨਵ ਨਹੀਂ ਨੇੜੇ ਆਉਂਦੇ ਇਹਦੇ। ਦਾਨਵ ਤਾਂ ਇਹਦੇ ਨੇੜੇ ਆਉਂਦੇ ਨੇ ਗੁਰਮੁਖ, ਭੈੜੇ ਆਦਮੀ ਨੇੜੇ ਆ ਸਕਦੇ ਇਹਦੇ, ਬੜੇ ਦੂਰ ਸੇਕ ਆਉਂਦੇ ਭੈੜਿਆਂ ਨੂੰ ਤਾਂ ਉਹ ਨੇੜੇ ਵੀ ਨਹੀਂ ਆਉਣ ਦੇਣੇ। ਜਿਵੇਂ ਭੈੜੇ ਆਦਮੀ ਦਾ ਪਰਖ ਹੁੰਦਾ, ਪਰਖਣੀ ਦਾ ਮਤਲਬ ਇਹ ਹੈ। ਜੇ ਰਣਜੀਤ ਸਿੰਘ ਨੂੰ ਇੰਨੀ ਅਕਲ ਹੁੰਦੀ, dogre ਆਂ ਨੂੰ ਨੇੜੇ ਕਿਉਂ ਆਉਂਦਾ? ਆ ਬੁੱਧੀ ਨਹੀਂ ਸੀ ਰਣਜੀਤ ਸਿੰਘ ਕੋਲ। ਅਕਾਲੀ ਫੂਲੋ ਤੋਂ ਨੇੜੇ ਕਿਉਂ ਨਾ ਆ ਗਿਆ ਕੋਈ ਭੈੜਾ ਆਦਮੀ? ਕਿਉਂ ਨਾ ਆ ਗਿਆ? ਉਹਦੇ ਨੇੜੇ ਤੇੜੇ ਸਾਰੇ ਹੋ ਰਿਹਾ ਬਿਨਾਂ ਤਨਖਾਹ ਦੇ ਲੜਨ ਵਾਲੇ। ਇਹਦੇ ਆਲੇ ਦੁਆਲੇ ਕੌਣ ਤੇ? ਰਣਜੀਤ ਸਿੰਘ ਦੇ ਆਲੇ ਦੁਆਲੇ ਕੌਣ ਤੇ? ਸਾਰੇ ਚੋਰ ਠੱਗ ਤੇ ਵਿਸ਼ਵਾਸਘਾਤੀ ਤੇ ਜਾਂ ਜਾਂ ਉਹ ਸੀ, ਉਹ ਜੇ ਉਹ ਸੀ। ਇਹ ਬੁੱਧੀ ਨਹੀਂ ਸੀ ਰਣਜੀਤ ਸਿੰਘ ਕੋਲ। ਇਹ ਇਹ ਹੁੰਦੀ ਉਹ ਜਿਹੜੇ ਕੰਮ ਕੀਤੇ ਨੇ ਕੰਮ ਨਹੀਂ ਸੀ, ਕੋਈ ਵੀ ਨਹੀਂ ਸੀ ਕਰਦਾ। ਫਿਰ ਇਹ ਕਹਿੰਦਾ ਜੀ ਖਾਲਸੇ ਦਾ ਰਾਜ ਸੀ, sikh raaj ਸੀ। ਜੇ ਜੇ ਤੁਸੀਂ ਖਾਲਸੇ ਹੋ ਜਾਂ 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 ਰਣਜੀਤ ਸਿੰਘ ਸਿੱਖ ਸੀ ਹੋ ਜਾਂ ਤੁਸੀਂ ਹੋ। ਜਿਹੜੇ ਰਣਜੀਤ ਸਿੰਘ ਨੂੰ ਖਾਲਸੇ ਦਾ ਰਾਜ ਸਮਝਦੇ ਨੇ ਨਾ, ਉਹ ਵਿਦਵਾਨ ਹੋ ਸਕਦੇ ਨੇ, ਬੁੱਧਵਾਨ ਨਹੀਂ ਹੋ ਸਕਦੇ। ਉਹਨਾਂ ਨੂੰ ਕੀ ਪਤਾ ਖਾਲਸਾ ਕੀ ਹੁੰਦਾ।
ਜਿੰਨਾ ਸਿੱਖੀ ਦਾ ਨੁਕਸਾਨ ਰਣਜੀਤ ਸਿੰਘ ਨੇ ਕੀਤਾ, ਕਿਸੇ ਨੇ ਵੀ ਨਹੀਂ ਕੀਤਾ। ਮੁਸਲਮਾਨ ਨਹੀਂ ਕਰ ਸਕੇ ਉਹਨਾਂ ਨੁਕਸਾਨ, ਵਿਰੋਧੀ ਨਹੀਂ ਨੁਕਸਾਨ ਕਰ ਸਕਦਾ ਹੁੰਦਾ। ਬਈ ਜਹਾਜ਼ ਆਪਣਾ ਜਹਾਜ਼ ਆਪਣਾ ਦੁਸ਼ਮਣ ਕੋਈ ਆ ਵੜਿਆ, ਦੁਸ਼ਮਣ ਦਾ ਰਲਿਆ ਹੋਇਆ ਆਦਮੀ, ਉਹ ਨੁਕਸਾਨ ਕਰ ਸਕਦਾ ਸਾਡੇ ਵਿੱਚ ਆ ਕੇ। ਉਹ ਬਾਹਰ ਬੈਠਾ ਆਦਮੀ ਤਾਂ ਨੁਕਸਾਨ ਜਦ ਕਰੂ, ਜਿਹੜਾ ਵਿੱਚ ਘਰ 'ਚ ਬੈਠਾ ਨੁਕਸਾਨ ਤਾਂ ਉਹਨੇ ਕਰਨਾ।
ਘਰ ਨੂੰ ਭੇਤੀ
ਬੇੜਾ ਹੀ ਤੁਸੀਂ ਉਹਨਾਂ ਨਾਲ ਭਰ ਲਿਆ, ਸਾਰੇ ਸਨਾਤਨੀ ਭਰ ਲਏ, ਇਕੱਠੇ ਕਰ ਲਏ ਵਿੱਚ ਉਹਨਾਂ ਨੇ ਆਪਣੇ ਹੱਥ 'ਚ ਸਾਰੀ ਪਾਵਰ ਲੈ ਲਈ। ਗੁਰਦੁਆਰੇ ਹੁਣ ਤਾਂ ਉਹਨਾਂ ਦੇ ਹੱਥ 'ਚ ਨੇ। ਆ ਗੁਰਦੁਆਰੇ ਸਨਾਤਨੀ ਮੱਤ ਦੇ ਹੱਥ 'ਚ ਨੇ, ਜੱਦੇ ਹੀ ਲਏ ਹੋਏ। ਇਹਨਾਂ ਨੂੰ ਬੜਾ ਪਤਾ ਸਿੱਖਾਂ ਨੂੰ ਵੀ ਸਨਾਤਨੀ ਕੀ ਹੁੰਦੀ ਹੈ। ਅਮਤ ਸਨਾਤਨ ਮਤ ਚੱਲਦੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਗੁਰਦੁਆਰੇ 'ਚ ਹੁਣ ਤੱਕ। ਇਹ ਅਰਥ ਕਿੱਥੇ ਗਏ? ਇਹ ਅਰਥ ਕਿੱਥੇ ਗਏ? ਹਾਂ, ਉਹ ਸਨਾਤਨ ਮਤ ਨਾਲ ਈਰਖਾ ਜ਼ਰੂਰ ਕਰਦੇ ਨੇ, ਬੁਰਾ ਜ਼ਰੂਰ ਮੰਨਦੇ ਨੇ, ਪਰ ਮਤ ਸਨਾਤਨੀ ਹੈ ਕੋਲ। ਈਰਖਾ ਤਾਂ ਹੈ ਨਾ ਜੇ ਸਨਾਤਨੀ ਮਤ ਹੈ। ਜਿਤਨਾ ਮਤ ਆਜੂ ਈਰਖਾ ਵੀ ਹਟ ਜੂ। ਈਰਖਾ ਦੀ ਕੀ ਲੋੜ ਹੈ ਤੁਹਾਨੂੰ ਕਰਨ ਦੀ ਕਿਸੇ ਨਾਲ? ਨਫ਼ਰਤ ਕਰਨ ਦੀ ਕੀ ਲੋੜ ਪਈ ਹੈ? ਮਤ ਪਛਾਣਨ ਦੀ ਲੋੜ ਹੈ, ਈਰਖਾ ਦੀ ਲੋੜ ਨਹੀਂ, ਆਪਣਾ ਆਪ ਪਛਾਣਨ ਦੀ ਲੋੜ ਹੈ। ਉਹ ਤੁਸੀਂ ਨਫ਼ਰਤ ਕਰਦੇ ਹੋ, ਨਫ਼ਰਤ ਉਹਦੇ ਵਿੱਚ ਹੈ ਮੱਤ 'ਚ। ਸਾਡੇ ਵਾਲੀ ਮੱਤ ਤਾਂ ਨਫ਼ਰਤ ਸਿਖਾਉਂਦੀ ਹੋਣੀ ਹੈ। ਜੇ ਸਿੱਖ ਹੁੰਦੇ ਨਫ਼ਰਤ ਤੁਹਾਡੇ 'ਚ ਹੁੰਦੀ ਹੋਣ, ਕਿਉਂਕਿ ਤੁਹਾਡੇ ਕੋਲ ਮੱਤ ਉਹੀ ਹੈ, ਮਨ ਖਾਂਦੇ ਉਹੀ ਕੁਝ ਨੇ। ਗੁਡਾਣਾ ਨਹੀਂ ਕਹਿੰਦਾ ਨਹੀਂ ਪੀਣਾ, ਗੁੜ ਖਾਣਾ। ਜੇ ਹਿੰਦੂ ਮਤ ਨੂੰ ਗੁਡਾਣਾ ਕਹਿ ਲਈਏ, ਗੁਡਾਣਾ ਤਾਂ ਪੀਣਾ ਨਹੀਂ, ਉਹ ਤਾਂ ਨਫ਼ਰਤ, ਗੁਡਾਣੇ ਤੋਂ ਨਫ਼ਰਤ ਤਾਂ ਗੁੜ ਖਾਂਦੇ ਨੇ। ਗੱਲ ਤਾਂ ਇੱਕੋ ਹੀ ਹੈ ਫਿਰ। ਗੁੜ ਖਾਣਾ, ਗੁਡਾਣੇ ਤੋਂ ਪਰਹੇਜ਼ ਰੱਖਣਾ। ਉਹ ਗੁੜ ਘੋਲ ਕੇ ਪਾਣੀ ਗੁਡਾਣਾ ਬਣ ਜਾਂਦਾ। ਜਾਂ ਸਿੱਧਾ ਗੁੜ ਖਾ ਲਿਆ, ਉਹ ਸਿੱਧਾ ਗੁੜ ਖਾਂਦੇ ਹੋ ਤੁਸੀਂ ਗੁਰਦੁਆਰੇ 'ਚ, ਸਨਾਤਨੀ ਮਤ ਗੁਡਾਣਾ ਨਹੀਂ, ਸਾਖੀਆਂ ਨਹੀਂ ਸੁਣ, ਸਾਖੀਆਂ ਉਹਨਾਂ ਦੀਆਂ ਗੁਡਾਣਾ ਹੋਰ ਕੀ ਆ। ਉਹ ਜੇ ਰਮਾਇਣ ਨਹੀਂ ਸੁਣਦੇ ਗੁਡਾਣਾ ਉਹ, ਇਹੀ ਗੱਲ ਹੈ ਨਾ। ਮਹਾਭਾਰਤ ਨਹੀਂ ਸੁਣਦੇ ਗੁਡਾਣਾ ਉਹ, ਬੜਾ ਸਿੱਧਾ ਗੁੜ ਖਾਈ ਜਾਂਦੇ ਉਹ। ਗੁੜ ਕੀ ਹੈ? ਚਾਰ ਪਦਾਰਥ ਉਹਨਾਂ ਵਾਲੇ ਨੇ ਤੁਹਾਡੇ ਕੋਲ, ਚਾਰੇ ਯੁੱਗ ਉਹਨਾਂ ਵਾਲੇ ਨੇ ਤੁਹਾਡੇ ਕੋਲ, ਸਰਗੁਣ ਨਿਰਗੁਣ ਉਹਨਾਂ ਵਾਲੇ ਨੇ ਤੁਹਾਡੇ ਕੋਲ,
ਪੁੰਨ ਪਾਪਾਂ ਵਾਲਾ ਤੁਹਾਡੇ।
ਪੁੰਨ ਪਾਪ ਉਹਨਾਂ ਵਾਲੇ ਨੇ ਤੁਹਾਡੇ ਕੋਲ, ਤੀਰਥ ਉਹਨਾਂ ਵਾਲੇ ਹੀ ਨੇ ਤੁਹਾਡੇ ਬਣੇ ਹੋਏ, ਸਭ ਕੁਝ ਉਹਨਾਂ ਵਾਲਾ। ਮਰੇ ਤੇ ਬਾਅਦ ਜੋ ਕੁਝ ਕਰਦੇ ਉਹਨਾਂ ਵਾਲਾ ਹੀ ਹੈ ਤੁਹਾਡੇ ਕੋਲ। ਕੀ ਹੈ ਜਿਹੜਾ ਤੁਹਾਡੇ ਕੋਲ gurmatt ਵਾਲਾ, ਇਹ ਦੱਸੋ। ਸਿੱਧਾ ਗੁੜ ਖਾਈ ਜਾਂਦੇ ਨੇ, ਗੁਡਾਣੇ ਦੇ ਪਰਹੇਜ। ਆ ਸਾਖੀਆਂ ਵੀ ਜੇ ਸੁਣਾਉਣੇ ਹੋ, ਇਤਿਹਾਸ ਇਹ ਵੀ ਉਹਨਾਂ ਵਾਲਾ ਹੀ ਹੈ। ਇਹ 'ਚ ਕੀ ਹੈ? ਕਰਾਮਾਤਾਂ ਦੀਆਂ ਸਾਖੀਆਂ ਕੀ ਨੇ? ਉਹੀ ਹੈ ਸਭ ਕੁਝ। ਬੇਰੀ ਦੀ ਪੂਜਾ ਸਭ ਉਹੀ ਹੈ।
ਆੜੇ ਅਖੰਡ ਪਾਠ ਵੇਚਦੇ ਹੋ, ਸਭ ਉਹੀ ਹੈ। ਸਾਜ ਪਾਠ ਕਰਾਉਂਦੇ ਸਭ ਉਹੀ ਹੈ। ਦਾਨ ਪੁੰਨ ਪੂਜਾ ਸਭ ਉਹੀ ਹੈ। ਕੀ ਹੈ ਜਿਹੜਾ ਨਹੀਂ ਹੈ? ਸਿੱਧਾ ਗੁੜ ਖਾਂਦੇ ਨੇ, ਗੁਡਾਣਾ ਨਹੀਂ ਪੀਂਦੇ। ਬਾਈ ਨਹੀਂ ਸਿਆਣੇ ਨੇ। ਜੇ ਉਹ ਕਹਿੰਦੇ ਨੇ ਹਿੰਦੂਆਂ ਨੇ, ਫਿਰ ਫਿਰ ਤੜਫਦੇ ਨੇ, ਉਹਦਾ ਛੇੜ ਦਿੰਦੇ ਨੇ ਹਿੰਦੂ ਕਹਿ ਕੇ। ਉਹ ਜਿਵੇਂ ਕਿਸੇ ਨੂੰ ਖਿੱਚਦਾ ਹੋਵੇ ਖਿਜਾਉਂਦੇ ਨੇ ਨਾ, ਨਿਆਣੇ ਨਹੀਂ ਖਿਜਾਉਣ ਲੱਗ ਜਾਂਦੇ, ਉਹ ਕਹਿੰਦੇ ਨਾ ਕਹਿੰਦੇ ਫੇਰ ਛੇੜ ਦਿੰਦੇ ਨੇ। ਫਿਰ ਉਹ ਕਹਿੰਦੇ ਹਾਂ ਸਿੱਖ ਮੱਤ ਤਾਂ ਮੱਤ ਅਲੱਗ ਹੈ, ਪਰ ਉਹ ਐਂ ਨਹੀਂ ਕਹਿੰਦੇ ਵੀ ਤੁਸੀਂ ਤਾਂ ਸਿੱਖ ਨਹੀਂ। ਉਹਨਾਂ ਦਾ ਮਤਲਬ ਇਹ ਹੁੰਦਾ ਵੀ ਸਿੱਖ ਮੱਤ ਅਲੱਗ ਹੈ, ਇੰਡੀਪੈਂਡੈਂਟ ਹੈ। ਉਹ ਤਾਂ ਉਹਨਾਂ ਨੂੰ ਵੀ ਪਤਾ, ਪਰ ਇਹ ਤਾਂ ਨਹੀਂ ਨਾ ਸਿੱਖ ਹੈਗੇ ਜਿਹੜੇ ਆਪਣੇ ਆਪ ਨੂੰ ਸਿੱਖ ਮੰਨੀ ਬੈਠੇ ਨੇ। ਇਹ ਤਾਂ ਗੁੜ ਖਾਣ ਵਾਲੇ ਨੇ, ਗਡਾਣਾ ਪੀਣ ਵਾਲਿਆਂ ਨੂੰ ਨਾਲ ਹੀ ਰਿਖਾ ਕਰਦੇ ਨੇ। ਹਾਂਜੀ,
ਸਰਵਰ ਵਰਖਣੀ।
ਸਰਵਰ ਵਰਖਣੀ ਤੇਰੀਆਂ ਬੂੰਦਾਂ ਨਹੀਂ ਪੈਂਦੀਆਂ, ਸਰੋਵਰੇ ਸੜ ਦਿੰਦੀਆਂ ਥੱਲੇ। ਜਦ ਝੜੀ ਲੱਗਦੀ ਹੈ ਸਰੋਵਰ ਸਾਰੇ ਭਰ ਜਾਂਦੇ ਟੋਭੇ ਟੱਲੇ। ਵਰਖਾ ਕਾਹਦੀ ਹੁੰਦੀ ਹੈ? ਤੀਰਾਂ ਦੀ ਵਰਖਾ ਨਹੀਂ ਹੁੰਦੀ, ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਉਹ ਇਹ ਅੰਮ੍ਰਿਤ ਨੂੰ ਤੀਰ ਸਮਝ ਲੈਂਦੇ ਨੇ, ਉਹ ਅੰਮ੍ਰਿਤ ਦੀ ਵਰਖਾ ਤੀਰਾਂ ਦੀ ਕਾਹਨੂੰ ਹੈ? ਗੁਰਮੁਖਾਂ ਨੂੰ ਅੰਮ੍ਰਿਤ ਦੀ ਵਰਖਾ ਹੈ, ਮਨਮੁਖਾਂ ਨੂੰ ਤੀਰ ਲੱਗਦੇ ਨੇ। ਮਨਮੁਖਾਂ ਨੂੰ ਤੀਰਾਂ ਦੀ ਵਰਖਾ ਲੱਗਦੀ ਹੈ। ਉਹ ਜਦ ਮਰ ਕੇ ਜਿਹਦਾ ਮਰ ਕੇ ਸੁਰਗ ਨੂੰ ਜਾਂਦਾ ਜਿਹੜਾ, ਉਹਦੇ ਖਾਤਰ ਅੰਮ੍ਰਿਤ ਦਾ ਤੀਰ ਨੇ। ਜਾਂ ਉਹਦਾ ਜਾਂ ਉਹਨੂੰ ਮੁਕਤੀ ਮਿਲਣੀ ਹੈ, ਤੀਰ ਨੇ ਅੰਮ੍ਰਿਤ ਹੈ। ਉਹ ਤੀਰ ਤਾਂ ਔਗਣ ਕੱਟਣ ਵਾਸਤੇ ਨੇ, ਔਗਣਾਂ ਵਾਸਤੇ ਤੀਰ ਨੇ, ਔਗਣਾਂ ਵਾਸਤੇ ਤੀਰ। ਔਗਣ ਤਾਂ ਹੁਣ ਵੀ ਦੁਸ਼ਮਣ ਨੇ। ਜੇ ਹੁਣ ਡਾਕਟਰ ਟੀਕਾ ਲਾਉਂਦਾ, ਉਹ ਬਿਮਾਰੀ ਨੂੰ ਲਾਉਂਦਾ, ਜਦੋਂ ਬਿਮਾਰੀ ਹਟ ਜੂ ਫੇਰ ਨਹੀਂ ਲਾਉਂਦਾ। ਤੈਨੂੰ ਨਹੀਂ ਟੀਕਾ ਲਾਉਂਦਾ, ਟੀਕਾ ਤਾਂ ਉਸ ਰੋਗ ਦੇ ਲੱਗਦਾ ਜਾਂ ਰੋਗ ਕਰਕੇ ਲੱਗਦਾ। ਉਸ ਰੋਗ ਬਿਮਾਰੀ ਨਾਲੇ ਲੜਦਾ ਜਾ ਕੇ ਉਹ ਦਵਾਈ ਅੰਦਰ ਨਾ। ਤੈਨੂੰ ਤਾਂ ਲੱਗਦੀ ਹੈ ਮੇਰੇ ਲਾਇਆ ਨਾ, ਤੇਰੇ ਕਾਹਨੂੰ ਲਾਇਆ? ਜਦ ਜੇ ਤੰਦਰੁਸਤ ਹੋ ਜਾਏਗਾ ਫੇਰ ਨਹੀਂ ਲਾਉਂਦਾ ਤੇਰੇ। ਸਮਝਣ ਦਾ ਹੀ ਫਰਕ ਹੈ।
ਦੁਸ਼ਟ ਪ੍ਰਧਰਖਣੀ ਬਿਤਲ ਤਲੇ।
ਦੁਸ਼ਟ ਪਰ ਧਰਖਣੀ, ਜਿਹੜੇ ਦੁਸ਼ਟ ਨੇ ਉਹਨਾਂ ਨੂੰ ਉਹਨਾਂ ਤੇ ਧਿੱਕਾਰ ਦੇਣ ਵਾਲੀ, ਪਰੇ ਧੱਕਣ ਵਾਲੀ, ਦੂਰ ਦੂਰ ਰਹੋ ਮੇਤੇ। ਤੇ ਕਾਰ ਕਰਨਾ ਗੁਰੂ ਬਾਬੇ ਫਿਟਕੇ ਫਿਟਕੇ ਦਿੰਦੀ ਹੈ, ਫਟਕਾਰ ਪਾ ਦਿੰਦੀ ਉਹਨੂੰ। ਕਹਿਤਾ ਨਾ ਉਹਨੂੰ ਆਪਣੇ ਰਾਮ ਰਾਏ ਨੂੰ ਸਾਡੇ ਮੱਥੇ ਨਾ ਲੱਗੀ ਦੋਸ਼ ਸੀ।
ਉਹਦੇ ਮਨ 'ਚ ਆ ਗਿਆ ਵੀ ਮੈਂ ਫਰਕ ਪਾ ਲਾਂ ਬਾਣੀ 'ਚ, ਉਹ ਤਾਂ ਸਾਰੀਆਂ ਬਦਲ ਦਿੰਦਾ। ਜੇ ਉਹਨੂੰ ਜੇ ਉਹਨੂੰ ਮੈਂ ਬਣਾ ਦਿੰਦੇ, ਉਹਦੇ ਮਤਲਬ ਰਾਈਟ ਬਣਦਾ ਸੀਗਾ ਗੁਰਿਆਈ ਦਾ, ਸਾਰੀ ਬਾਣੀਆਂ ਬਦਲ ਦਿੰਦਾ ਉਹ ਤਾਂ। ਸਖਤੀ ਕੀਤੀ ਉਹਦੇ
ਬਿਤਲ ਤਲੇ।
ਬਿਤਲ ਤਲੇ, ਥੱਲੇ ਨੂੰ ਨਹੀਂ ਆਉਣ ਦਿੰਦੀ ਕਿਸੇ ਨੂੰ, ਸਭ ਨੂੰ ਉੱਪਰ ਨੂੰ ਚਾੜਦੀ ਹੈ, ਉੱਪਰ ਨੂੰ ਚੜੋ। ਉੱਚੀਆਂ ਥੱਲੇ ਦੀਆਂ ਜੂਨਾਂ 'ਚੋਂ ਉੱਤੇ ਨੂੰ ਆਓ, ਉੱਤੇ ਨੂੰ ਲੈ ਕੇ ਜਾਂਦੀ ਹੈ ਸਭ ਨੂੰ।
ਅਸ਼ਟਾਇਦ ਬਾਹਣੀ ਬੋਲ ਨਿਵਾਹਣੀ।
ਅਸ਼ਟਾਇਦ, ਅੱਠਾਂ ਹੱਥਾਂ 'ਚ ਹਥਿਆਰ ਚੱਲਦੇ ਨੇ, ਅੱਠੇ ਗੁਣਾਂ ਦਾ ਇਸਤੇਮਾਲ ਹੋ ਰਿਹਾ ਹੈ, ਅੱਠੇ ਗੁਣਾਂ ਨਾਲ ਔਗਣ ਘਟ ਰਿਹਾ ਹੈ ਸੰਸਾਰ ਦੇ, ਇਕੱਠੇ ਜਾ ਰਹੇ ਨੇ। ਅੱਠੇ ਗੁਣਾਂ ਦਾ ਇਸਤੇਮਾਲ ਕਰਕੇ
ਬੋਲ ਨਿਵਾਹਣੀ।
ਬੋਲ ਨਿਵਾਹਣੀ, ਜਿਹੜੇ ਬੋਲ ਨੇ ਜੋ ਕਹਿਤਾ ਉਹ ਕਰਨਾ। ਮਨ ਦੇ ਵਿੱਚ ਔਰ ਮੁਖ 'ਚ ਦੋ ਅੱਡ ਅੱਡ ਗੱਲਾਂ ਨਹੀਂ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾੜੇ ਕੱਚੇ। ਜੋ ਮਨ ਵਿੱਚ ਉਹੀ ਮੂੰਹ 'ਚ, ਜੋ ਕਰਨਾ ਉਹੀ ਕਹਿਣਾ,
ਬੋਲ ਨਿਵਾਹਣੀ।
ਜੋ ਕਰਨਾ ਨਹੀਂ ਉਹ ਕਹਿਣਾ ਨਹੀਂ ਹੈ, ਜੋ ਕਰਨਾ ਨਹੀਂ ਉਹ ਕਹਿਣਾ ਹੀ ਨਹੀਂ, ਜੋ ਕਹਿਣਾ ਤੇ ਫਿਰ ਉਹ ਕਰਨਾ ਵੀ ਹੈ। ਬੋਲ ਨਿਵਾਹਣੀ।